ਜਿਹਨ ਸਬਿੱਤ ਤਰੀਕ ਦੀ ਵੀਡੀਓ ਵਾਇਰਲ ਸੀ ਉਸ ਦੇ ਸੰਬੰਧੀ ਜਿਹੜੀ ਐਫਆਈਆਰ ਨੰਬਰ 100ਪੀ ਥਾਣਾ ਸਦਰ ਵਿੱਚ ਰਜਿਸਟਰਡ ਕੀਤੀ ਗਈ ਸੀ ਜਿਸ ਸਬੰਧੀ ਮਾਨਯੋਗ ਐਸਐਸਪੀ ਕੋਲਾਸਪੁਰ ਦੇ ਦਿਸ਼ਾ ਨਿਰਦੇਸ਼ੇਟ ਵਾਕ ਹੋ ਕੇ ਟੀਮਾਂ ਜਿਹੜੀਆਂ ਰੇਡ ਕਰੀਆਂ ਸੀ ਲੋਸ਼ੀਅਨ ਫੰਡ ਵਾਸਤੇ ਤੇ ਪੂਰਾ ਉਹਨਾਂ ਤੇ ਪ੍ਰੈਸ਼ਰ ਬਿਲਟ ਆਫ ਕੀਤਾ ਹੋਇਆ ਸੀ ਜਿਸ ਦੌਰਾਨ ਜਿਹੜੇ ਦੋਨੇ ਬੱਚੇ ਸੀ ਜਿਨ੍ਹਾਂ ਨੂੰ ਉਠਾ ਕੇ ਲੈ ਗਿਆ ਸੀ ਉਸ ਸੰਬੰਧਤ ਕਰ ਰਿਹਾ ਤੇ ਬੱਚੇ ਜਿਹੜੇ ਮਦਰ ਦੇ ਹਵਾਲੇ ਕਰ ਦਿੱਤੇ ਸਰ ਝਗੜਾ ਕਿਹੜਾ ਕੀ ਚੜਾ ਜੀ ਇਹਨਾਂ ਦਾ ਫੈਮਿਲੀ ਡਿਸਕਿਊਟ ਸੀ ਦੋਨੋਂ ਦਾ ਹਸਬੰਦ ਵਾਈਕ ਇਹ ਜਿਹੜਾ ਬੰਦਾ ਹੈਗਾ ਵਾ ਇਹ ਕਿੱਥੋਂ ਦਾ ਰਹਿਣ ਵਾਲਾ ਹੈ ਜੀ ਜਿਹੜਾ ਮਨਦੀਪ ਸਿੰਘ ਹੈ ਡਿਸਟ੍ਰਿਕਟ ਤਰਨਤਾਰਨ थाना ਕਾਲਰਾ ਦਾ ਰਹਿਣ ਵਾਲਾ ਪਿੰਨ ਫਤਿਹਪੁਰ ਇਹੜੀ ਕੁੜੀ ਆ ਕਿੰਨੇ ਚਿਰ ਕੇਸ ਚੱਲ ਰਿਹਾ ਨਾ ਇਹਨਾਂ ਦਾ ਤੇ ਹੀ 23 ਮਹੀਨਿਆਂ ਤੋਂ ਤੇ ਹੀ ਤੋਂ ਕੇਸ ਚੱਲ ਰਿਹਾ ਨਾ ਉਸ ਅਡਰੈਸ ਨੂੰ ਚੱਲ ਰੱਖਾਂਗੇ ਉਸ ਕੋ ਜਿਹੜੇ ਬੱਚੇ ਨੇ ਬਰਾਮਦ ਕਰਕੇ ਹਾਲੇ ਕਰਤੇ ਬੱਚੇ ਬਰਾਮਦ ਕਰਕੇ ਮਦਰ ਦੇ ਹਵਾਲੇ ਕਰ ਤੇ ਕਿੰਨੇ ਬੱਚੇ ਖਲਾਫ ਕਰਦੇ ਜੁਈਏ ਜੀ ਆਖਰੀ 6 ਬੰਦੇ ਨੇ ਬਾਈ ਨੀਮ ਬਾਕੀ ਅਨੂਨ ਇਹ ਰਿਡ ਕਰ ਰਗਾ ਪਰਪਸ ਵਲ ਰਿਡ ਕਰੀ ਬਣਾ ਵਾਸਤੇ ਹਾਂ ਉਹ ਦੋਸ਼ੀਨ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਓ ਸਾਰੇ ਪੁਲਿਸ ਟੀਮ ਦਾ ਜਿੰਨਾ ਮੈਂ ਆਲਰੇਡੀ ਜੀ ਕਿਹਾ ਹੈ ਕਿ ਜਿੰਨਾ ਮੈਂ ਇਹਨਾਂ ਦਾ థాంਕਫੁਲ ਕਰਾ ਹਾਂ ਉਹਨਾਂ ਹੀ ਘਟਾ ਹੈ ਇਹਨਾਂ ਨੇ ਬਹੁਤ ਆਪਣਾ ਹਾਰਡ ਵਰਕ ਕੀਤਾ ਹੈ ਸੋ ਮੈਂ ਇਹਨਾਂ ਦੀ ਬਹੁਤ ਮੈਂ ਅਪਰੀਸ਼ੀਏਟ ਕਰਦੀ ਹਾਂ ਨਾ ਕਿ ਮੈਂ ਬਸ థాంਕਫੁਲ ਹਾਂ ਇਹਨਾਂ ਦਾ ਸਰ ਮੈਂ ਤੇ ਐਸਐਸਪੀ ਸਾਹਿਬਾਨ ਦਾ ਜਿੰਨੇ ਵੀ ਵੱਡੇ ਅਫਸਰ ਨੇ ਪੁਲਿਸ ਅਫਸਰ ਡੀਐਸਪੀ ਸਾਹਿਬ ਦਾ ਐਸਐਚਓ ਸਾਹਿਬ ਦਾ ਤੇ ਉਹਨਾਂ ਦੀਆਂ ਟੀਮਾਂ ਦਾ ਜਿਨ੍ਹਾਂ ਵੀ ਧੰਨਵਾਦ ਕਰਾਂ ਉਹਨਾਂ ਹੀ ਥੋੜਾ ਮੇਰੇ ਕੋਲ ਸ਼ਬਦ ਨਹੀਂ ਹੈਗੇ ਕਿ ਮੈਂ ਉਹਨਾਂ ਦਾ ਕਿਹੜੇ ਲਫ਼ਜ਼ਾਂ ਨਾਲ ਉਹਨਾਂ ਦਾ ਧੰਨਵਾਦ ਕਰਾਂ ਤੇ ਜਿਨ੍ਹਾਂ ਨੇ ਇੱਕ ਮਾਂ ਨੂੰ ਬੱਚੇ ਸੰਭਲੇ ਤੇ ਮੈਂ ਤੇ ਇਹੀ ਕਹਿੰਨੀ ਆ ਕਿ ਸਾਡੇ ਗੁਰਦਾਸਪੁਰ ਚ ਕਦੀ ਵੀ ਕੋਈ ਐਹੋ ਜੀ ਘਟਨਾ ਹੋ ਜਾਂਦੀ ਹੈ ਤੇ ਸਾਡੀ ਗੁਰਦਾਸਪੁਰ ਦੀ ਪੁਲਿਸ ਬਹੁਤ ਜਲਦੀ ਐਕਸ਼ਨ ਕਰਕੇ ਤੇ ਸਾਰੇ ਇਦਾਂ ਦੇ ਜਿਹੜੇ ਆ ਕਾਂਡ ਹੁੰਦੇ ਆ ਉਹਨਾਂ ਦਾ ਹਲ ਕਰ ਲੈਂਗੇ ਉਹ ਜਿਹੜੀ 26 ਤਰੀਕ ਦੀ ਵੀਡੀਓ ਵਾਇਰਲ ਸੀ ਉਸ ਦੇ ਸੰਬੰਧੀ ਜਿਹੜੀ ਐਫ ਆਈ ਆਰ ਨੰਬਰ 100 ਪੀ ਥਾਣਾ ਸਦਰ ਵਿੱਚ ਰਜਿਸਟਰਡ ਕੀਤੀ ਗਈ ਸੀ ਜਿਸ ਦੇ ਸੰਬੰਧੀ ਮਾਨਯੋਗ ਐਸ ਐਸ ਪੀ ਕੋਲਾਸਪਰ ਦੇ ਦਿਸ਼ਾ ਨਿਰਦੇਸ਼ੇਟ ਵਾਕ ਹੋ ਕੇ ਟੀਮਾਂ ਜਿਹੜੀਆਂ ਰੇਡ ਕਰੀਆਂ ਸੀ ਲੋਸ਼ੀਅਨ ਫੰਡ ਵਾਸਤੇ ਤੇ ਪੂਰਾ ਉਹਨਾਂ ਤੇ ਪ੍ਰੈਸ਼ਰ ਬਿਲਟ ਆਫ ਕੀਤਾ ਹੋਇਆ ਸੀ ਜਿਸ ਦੌਰਾਨ ਜਿਹੜੇ ਦੋਨੇ ਬੱਚੇ ਸੀ ਜਿਨ੍ਹਾਂ ਨੂੰ ਉਠਾ ਕੇ ਲੈ ਗਿਆ ਸੀ ਉਸ ਜਿਸਨੂੰ ਬਰਾਮਦ ਕਰ ਲਿਆ ਤੇ ਬੱਚੇ ਜਿਹੜੇ ਮਤਲਬ ਦੇ ਹਵਾਲੇ ਕਰ ਦਿੱਤੇ ਸਰ ਝਗੜਾ ਤੇ ਲਿਜੋੜਾ ਕੀ ਚੜਾ ਜੀ ਇਹਨਾਂ ਦਾ ਫੈਮਿਲੀ ਡਿਸਕਿਊਟ ਸੀ ਦੋਨੋਂ ਦਾ ਹਸਬੰਦ ਵਾਈ ਇਹ ਜਿਹੜਾ ਬੰਦਾ ਹੈਗਾ ਵਾ ਇਹ ਕਿੱਥੋਂ ਦਾ ਰਹਿਣ ਵਾਲਾ ਹੈ ਜੀ ਜਿਹੜਾ ਮਨਦੀਪ ਸਿੰਘ ਹੈ ਡਿਸਟ੍ਰਿਕਟ ਤਰਨਤਾਰਨ थाना ਕਾਲਰਾ ਦਾ ਰਹਿਣ ਵਾਲਾ ਪਿੰਡ ਫਤਿਹਪੁਰ ਇਹ ਜਿਹੜੀ ਕੁੜੀ ਹੈ ਕਿੰਨੇ ਚਿਰ ਤੋਂ ਕੇਸ ਚੱਲ ਰਿਹਾ ਇਹਨਾਂ ਦਾ ਇਹਨਾਂ ਦਾ 23 ਮਹੀਨਿਆਂ ਤੋਂ 2 ਤੱਕ ਚੱਲ ਰਿਹਾ ਇਹਨਾਂ ਦਾ ਅਡਰੈਸ ਕੋਲ ਚੱਲ ਰੱਖਾਂਗੇ ਕੋ ਜਿਹੜੇ ਬੱਚੇ ਨੇ ਬਰਾਮਦ ਕਰ ਹਾਲੇ ਕਰਤੇ ਬੱਚੇ ਬਰਾਮਦ ਕਰਕੇ ਮਦਰ ਦੇ ਹਵਾਲੇ ਕਰ ਤੇ ਕਿੰਨੇ ਬੰਦੇ ਖਿਲਾਫ ਕਰ ਦਿੱਤਾ ਜੀ ਆਖਿਆ 6 ਬੰਦਿਆਂ ਦੇ ਬਾਇ ਨੇਮ ਬਾਕੀ ਅਨਨੂਨ ਇਹਨੂੰ ਰਿਪੋਰਟ ਕਰ ਰਗੇ ਪੁਲਿਸ ਕੋਲ ਰਿਪੋਰਟ ਕਰੀ ਬਣਾਉਣ ਵਾਸਤੇ ਹਾਂ ਹਾਂ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਗ